ਤੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਦੇ ਨਾਲ ਖਾਸ ਗੱਲਬਾਤ ਹੋਈ ਤੇ ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਨੇ ਝੰਡਾ ਲਹਿਰਾਇਆ ਹੈ। ਬੰਦੀ ਸਿੱਖਾਂ ਨੂੰ ਲੈ ਕੇ ਕੁਲਦੀਪ ਧਾਲੀਵਾਲ ਦਾ ਕਹਿਣਾ ਹੈ ਕਿ ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੱਖਾਂ ਨੂੰ ਰਿਹਾ ਕਰਨਾ ਚਾਹੀਦਾ ਹੈ।
ਮੈਂ ਹਾਂ ਵਿਜੇ ਕੁਮਾਰ। ਪੰਜਾਬ ਦੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ, ਜੋ ਕਿ ਅੱਜ ਝੰਡੇ ਦੀ ਰਸਮ ਅਦਾ ਕਰਨ ਉਪਰੰਤ ਆਪਣੇ ਦੋਸਤ ਜਿਹੜੇ ਨੇ, ਮਿੱਤਰ, ਉਹਨਾਂ ਦੇ ਕੋਲ ਪਹੁੰਚੇ ਨੇ, ਗੁਰਸੇਵਕ ਸਿੰਘ ਔਲਖ ਕੋਲ। ਤਾਂ ਪਹਿਲਾਂ ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਤੁਹਾਡਾ INDIA NEWS ਸਵਾਗਤ ਹੈ ਜੀ।
ਬਿਲਕੁਲ, ਤੁਹਾਡਾ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਹੋ।
ਸਰ, ਜਿਸ ਤਰ੍ਹਾਂ ਕਿ ਅੱਜ ਦੀ ਝੰਡੇ ਦੀ ਰਸਮ ਅਦਾ ਕੀਤੀ ਹੈ, ਪਹਿਲਾਂ ਤਾਂ ਉਹ ਦੱਸੋ ਕਿ ਜੋ ਅੱਜ ਦਾ ਦਿਹਾੜਾ ਵਾ, ਕੀ ਕਹਿਣਾ ਚਾਹੁੰਦੇ?
ਤੇ ਅੱਜ ਦਾ ਦਿਹਾੜਾ ਜਿਹੜਾ ਦੇਸ਼ ਵਾਸੀਆਂ ਵਾਸਤੇ ਬੜਾ ਪਵਿੱਤਰ ਦਿਹਾੜਾ, ਅਠੱਤਰਵਾਂ ਆਜ਼ਾਦੀ ਦਿਵਸ ਹੈ ਅੱਜ। ਅੱਜ ਆਪਾਂ ਜਿਨ੍ਹਾਂ ਦੇਸ਼ ਭਗਤਾਂ ਕਰਕੇ ਆਜ਼ਾਦੀ ਮਿਲੀ, ਦੇਸ਼ ਆਜ਼ਾਦ ਹੋਇਆ, ਉਹਨਾਂ ਸਾਰਿਆਂ ਨੂੰ ਯਾਦ ਕੀਤਾ, ਉਹਨਾਂ ਦੇ ਅਗਾੜੀ ਸਿਰ ਝੁਕਾਇਆ। ਸਾਡੇ ਸ਼ਹੀਦ ਆਜ਼ਮ ਭਗਤ ਸਿੰਘ, ਕਰਤਾਰ ਸਰਾਭਾ, ਊਧਮ ਸਿੰਘ, ਜਿੰਨੇ ਵੀ ਸਾਰੇ ਸ਼ਹੀਦ ਜਿਹੜੇ, ਸਭ ਨੂੰ ਜਿਹੜਾ ਅੱਜ ਨਮਨ ਕੀਤਾ। ਸੋ ਮੈਂ ਸਮਝਦਾ ਕਿ ਜਿਹੜੇ ਸ਼ਹੀਦਾਂ ਦੇ ਸੁਪਨੇ ਸੀਗੇ, ਜਿੱਦਾਂ ਦਾ ਉਹ ਸ਼ਹਾਦਤ ਦੇਣ ਲੱਗਿਆਂ ਦੇਸ਼ ਦੇਖਣਾ ਚਾਹੁੰਦੇ ਸੀ ਵੀ ਸਾਡਾ ਦੇਸ਼ ਇਦਾਂ ਦਾ ਹੋਵੇ, ਅਜੇ ਉਹ ਅਜੇ ਬਹੁਤ ਕੰਮ ਜਿਹੜਾ ਬਾਕੀ ਆ। ਪਝੱਤਰ ਸਾਲ ਚ ਪਹਿਲੀਆਂ ਸਰਕਾਰਾਂ ਨੇ ਸ਼ਹੀਦਾਂ ਦੇ ਸੁਪਨਿਆਂ ਨੂੰ ਸਾਕਾਰ ਕਰਨ ਦਾ ਕੋਈ ਯਤਨ ਨਹੀਂ ਕੀਤਾ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮੁੱਖ ਮੰਤਰੀ ਸਾਹਿਬ, ਜਿਨ੍ਹਾਂ ਨੇ ਆਪਣੇ ਅਹੁਦੇ ਦੀ ਸਹੁੰ ਜਿਹੜੀ ਸ਼ਹੀਦ ਆਜ਼ਮ ਭਗਤ ਸਿੰਘ ਦੇ ਪਿੰਡ ਚੁੱਕੀ ਸੀਗੀ, ਔਰ ਸਾਡਾ ਸਰਕਾਰ ਦਾ ਤੈਅਸ਼ੁਦਾ ਇਹ ਇੱਕ ਏਜੰਡਾ ਹੈ ਕਿ ਅਸੀਂ ਆਪਣੇ ਸੂਬੇ ਨੂੰ ਸ਼ਹੀਦ ਆਜ਼ਮ ਭਗਤ ਸਿੰਘ ਦੇ ਸੁਪਨਿਆਂ ਵਾਲਾ ਪੰਜਾਬ ਜਿਹੜਾ ਬਣਾਉਣਾ, ਰੰਗਲਾ ਪੰਜਾਬ ਬਣਾਉਣਾ, ਉਹਦੇ ਲਈ ਮਾਨ ਸਾਹਿਬ ਦੀ ਸਰਕਾਰ ਰਾਤ ਦਿਨ ਜਿਹੜਾ ਕੰਮ ਕਰ ਰਹੀ ਹੈ। ਔਰ ਅਸੀਂ ਕਿਉਂਕਿ ਪਝੱਤਰ ਸਾਲ ਹੋ ਗਏ ਇਹਨੂੰ ਖਰਾਬ ਹੁੰਦੇ ਨੂੰ ਪੰਜਾਬ ਨੂੰ, ਅਜੇ ਅਸੀਂ ਤਾਂ ਢਾਈ ਸਾਲ ਹੋਏ ਆਏ ਹਾਂ, ਪਰ ਢਾਈ ਸਾਲਾਂ 'ਚ ਬਹੁਤ ਕੰਮ ਕੀਤਾ, ਪਰ ਬਹੁਤ ਕੰਮ ਅਜੇ ਬਾਕੀ ਹੈ ਔਰ ਸਾਰੇ ਕੰਮ ਅਸੀਂ ਕਰਾਂਗੇ। ਮਾਨ ਸਾਹਿਬ ਦੀ ਅਗਵਾਈ 'ਚ ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਜਿਹੜਾ ਉਹ ਬਣਾਉਣਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਖੇਤੀ ਪ੍ਰਧਾਨ ਸੂਬਾ, ਜੇ ਇੱਥੇ ਜੈ ਜਵਾਨ ਹੁੰਦੀ ਹੈ ਤੇ ਜੈ ਕਿਸਾਨ ਜਿਹੜੀ ਹੈ ਉਹ ਚਾਹੀਦੀ ਹੈ, ਕਿਉਂਕਿ ਪਿਛਲੇ ਕਾਫੀ ਸਮੇਂ ਤੋਂ ਹਕੂਮਤਾਂ ਨੇ ਕਿਸਾਨੀ ਦੇ ਪ੍ਰਤੀ ਜੋ ਨਜ਼ਰੀਆ ਰੱਖਿਆ ਦੇਸ਼ ਦੀ ਕੇਂਦਰ ਸਰਕਾਰ ਨੇ, ਉਹਨਾਂ ਨੇ ਬਹੁਤ ਨੁਕਸਾਨ ਕੀਤਾ ਪੰਜਾਬ ਦੀ ਕਿਸਾਨੀ ਦਾ। ਸੋ ਅਸੀਂ ਸਭ ਦੇ ਭਲੇ ਲਈ, ਨੌਜਵਾਨਾਂ ਲਈ, ਕਿਸਾਨਾਂ ਲਈ, ਮੁਲਾਜ਼ਮਾਂ ਲਈ, ਵਿਦਿਆਰਥੀਆਂ ਲਈ, ਮਜ਼ਦੂਰਾਂ ਲਈ, ਸਭ ਲਈ ਜਿਹੜਾ ਉਹ ਇੱਕ ਵੱਡਾ ਸੁਪਨਾ ਲਿਆ ਕਿ ਇਹਨਾਂ ਦੇ ਸਭ ਦੇ ਮਸਲੇ ਹੱਲ ਕਰਾਂਗੇ। ਅਸੀਂ ਕਈ ਵਾਰ ਦੇਖਦੇ ਹਾਂ ਕੈਬਨਿਟ ਦੇ ਵਿੱਚ ਕਈ ਕੇਸ ਆਉਂਦੇ ਸਾਡੇ ਕੋਲ। ਕੱਲ ਵੀ ਕੈਬਨਿਟ ਦੇ ਵਿੱਚ ਕੁਝ ਕੈਦੀ ਅਸੀਂ ਰਿਹਾ ਕੀਤੇ। ਸਰ, ਜਿਹੜਾ ਵੀ ਬੰਦਾ ਸਿਆਸੀ ਲੜਾਈ ਦੀ ਖਾਤਰ ਜਾਂ ਧਰਮ ਦੀ ਵੀ ਜੇ ਲੜਾਈ ਕਹੀਏ, ਜੇ ਉਹਦੀ ਖਾਤਰ ਵੀ ਜਿਹੜਾ ਬੰਦਾ ਵੀ ਜੇ ਉਹਦੇ ਕੋਲ ਕੋਈ ਕ੍ਰਾਈਮ ਹੋ ਜਾਂਦਾ, ਉਹਨੂੰ ਉਹਦੇ ਕ੍ਰਾਈਮ ਦੀ ਕੋਰਟ ਸਜ਼ਾ ਦੇ ਦਿੰਦੀ ਹੈ ਤੇ ਉਹ ਆਪਣੀ ਚਾਹੁੰਦੇ ਹਾਂ ਅਸੀਂ ਜੋ ਪੰਜਾਬ 'ਚ ਕਰ ਸਕਦੇ ਹਾਂ, ਉਹਦੇ ਲਈ ਇਹ ਆਪਣੇ ਕਦਮ ਚੁੱਕਣ।
ਇਹ ਸਾਡੇ ਨਾਲ ਗੁਰਸੇਵਕ ਸਿੰਘ ਔਲਖ ਜੀ ਨੇ। ਔਲਖ ਜੀ, ਅੱਜ ਧਾਲੀਵਾਲ ਸਾਹਿਬ ਤੁਹਾਡੇ ਕੋਲ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਜੀ?
ਸਭ ਤੋਂ ਪਹਿਲਾਂ ਤੇ ਜੋ ਅੱਜ ਸਾਡੀ ਅਠੱਤਵੀਂ ਆਜ਼ਾਦੀ ਦਿਵਸ ਦੇ ਉੱਤੇ ਮਾਝੇ ਦੇ ਮਾਣ ਅਠੱਤਰ ਤੇ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਤਰਨਤਾਰਨ ਦੇ ਵਿੱਚ ਝੰਡਾ ਲਹਿਰਾਉਣ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਸਮਝੀਏ।
ਤੇ ਇਹਨਾਂ ਦਾ ਸਾਡੇ ਕੋਲ ਇੱਥੇ ਸਾਰੇ ਸਾਥੀਆਂ ਨੂੰ, ਸਮਰਥਕਾਂ ਦਾ ਮਿਲਣਾ ਬਹੁਤ ਬਹੁਤ ਸਾਰਿਆਂ ਨੂੰ ਚੰਗਾ ਲੱਗਾ। ਇਹਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਵਾ। ਇਹ ਪੁਰਾਣਾ ਪਾਰਟੀ ਦੇ ਸੰਸਥਾਪਕ ਆ, ਇਹਨਾਂ ਨੇ ਹਮੇਸ਼ਾ ਨਾਲ ਲੈ ਕੇ ਸਾਰਿਆਂ ਨੂੰ ਚੱਲੇ ਆ। ਇਹ ਮਾਝੇ ਦਾ ਮਾਣ ਆ। ਅਸੀਂ ਫੇਰ ਇਹਨਾਂ ਦਾ ਧੰਨਵਾਦ ਕਰਦੇ ਆ। ਸਾਡੇ ਤਰਨਤਾਰਨ ਆਉਣ ਤੇ ਬਹੁਤ ਬਹੁਤ ਮਿਹਰਬਾਨੀ।
ਅਹ ਸੋ ਇਹ ਸਨ ਗੁਰਸੇਵਕ ਸਿੰਘ ਔਲਖ ਔਰ ਕੁਲਦੀਪ ਸਿੰਘ ਧਾਲੀਵਾਲ, ਕੈਬਨਿਟ ਮੰਤਰੀ ਪੰਜਾਬ, ਜਿਨ੍ਹਾਂ ਨੇ ਇੱਥੇ ਆ ਕੇ ਤੇ ਦੱਸਿਆ ਹੈ ਕਿ ਮਹਿੰਗਾਈ ਭੱਤਾ ਜਿਹੜਾ ਕੇਂਦਰ ਦੇ ਹੱਥ ਵੱਸ ਹੈ ਔਰ ਉਸ ਦੇ ਨਾਲ ਨਾਲ ਜਿਹੜਾ ਵਾ ਜਿਹੜਾ ਕਿ ਦੱਸ ਰਹੇ ਨੇ ਕਿ ਜਿਹੜੇ ਰਿਹਾਈ ਹੈ ਬੰਦੀ ਸਿੰਘਾਂ ਦੀ, ਜਿਹੜੀ ਕਿ ਬਿਲਕੁਲ ਉਹਨਾਂ ਦੇ ਨਾਲ ਆ ਔਰ ਹੋਣੀ ਵੀ ਚਾਹੀਦੀ ਹੈ। Vijay Kumar, India news Punjab. Tarn.